ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ, ਇਹ ਜਿਹੜੀ ਚਰਚਾ ਇਸ ਟਾਈਮ ਚੱਲ ਰਹੀ ਹੈ Mortgage rates ਦੇ ਨਾਲ ਸੰਬੰਧਿਤ ਆ। ਯਾਹੂ ਫਾਈਨੈਂਸ ਅੱਜ ਰਿਪੋਰਟ ਕਰ ਰਿਹਾ ਆ ਵੀ Mortgage ਤੇ ਰੀਫਾਈਨੈਂਸ ਦੇ ਰੇਟਸ ਪਹਿਲਾਂ ਨਾਲੋਂ ਹੁਣ ਹੋਰ ਥੱਲੇ ਨੂੰ ਜਿਹੜੇ ਉਹ ਜਾ ਰਹੇ ਆ। ਕਹਿੰਦੇ ਵੀ ਹੁਣ ਕਿਉਂਕਿ ਇਸ਼ਾਰਾ ਹੋ ਗਿਆ ਆਲਰੇਡੀ ਜਰੋਮ ਪਾਵਲ ਦੇ ਦੁਆਰਾ ਵੀ ਦਾ ਟਾਈਮ is now, ਵੀ ਹੁਣ ਆਪਣਾ ਬਿਲਕੁਲ ਟਾਈਮ ਆ ਗਿਆ ਆ ਇੰਟਰਸਟ ਰੇਟ ਕੱਟ ਕਰਨ ਦਾ। ਉਸ ਤੋਂ ਪਹਿਲਾਂ ਹੀ ਬੈਂਕਾਂ ਨੇ ਤੇਜ਼ੀ ਦੇ ਨਾਲ ਇੰਟਰਸਟ ਰੇਟ ਵੀ ਘਟਾਉਣਾ ਸ਼ੁਰੂ ਕਰ ਦਿੱਤਾ ਆ। 30 ਇਅਰ Mortgage ਰੇਟ ਤੇ 30 ਇਅਰ ਰੀਫਾਈਨੈਂਸ ਰੇਟ, ਇਹ ਦੋਨੋਂ ਹੀ ਕਹਿੰਦੇ 6% ਤੋਂ ਹੇਠਾਂ ਇਸ ਮੌਕੇ ਆ ਚੁੱਕੇ ਆ। ਇਹ ਜਿਹੜੇ ਅੱਜ ਦੇ Mortgage rates Yahoo finance ਵਾਲੇ ਇਹ ਕਰ ਰਹੇ ਆ। ਸੋ ਇਹ ਇੱਕ ਜਿਹੜਾ ਹਰਜੋਤ ਸਿੰਘ ਜੀ ਵੱਡੀ ਜਿਹੜੀ ਗੱਲ ਆ ਵੀ ਬਹੁਤ ਚਿਰਾਂ ਬਾਅਦ, ਸਾਲ ਤੋਂ ਵੀ ਵੱਧ ਹੋ ਗਿਆ, 1.5-2 ਸਾਲ ਬਾਅਦ ਜਾ ਕੇ ਜਿਹੜੇ ਇੰਟਰਸਟ ਰੇਟ ਆ Mortgage ਦੇ 30 ਇਅਰ ਦੇ, ਉਹ 6% ਤੋਂ ਹੇਠਾਂ ਆਏ ਹੋਣਗੇ। ਜਿਨ੍ਹਾਂ ਲੋਕਾਂ ਨੇ ਹੁਣ ਇੰਟਰਸਟ ਰੇਟ ਜਿਨ੍ਹਾਂ ਦੇ 7-8% ਦੇ ਉੱਤੇ ਸੀ, ਉਹਨਾਂ ਦੇ ਲਈ ਇਹ ਗੁੱਡ ਨਿਊਜ਼ ਹੋ ਸਕਦੀ ਆ। ਅਜੇ ਲੱਗ ਤਾਂ ਇਹੀ ਰਿਹਾ ਹਰਜੋਤ ਸਿੰਘ ਜੀ ਵੀ ਮੇਬੀ ਹੋਰ ਇੰਟਰਸਟ ਰੇਟ ਥੱਲੇ ਵੀ ਜਿਹੜੇ ਉਹ ਜਾ ਸਕਦੇ ਆ। ਰੀਜ਼ਨ ਇਹੀ ਆ ਵੀ ਅਗਲੇ ਮਹੀਨੇ ਦੀ ਜਿਹੜੀ ਫੈਡ ਨੇ ਮੀਟਿੰਗ ਕਰਨੀ ਆ, ਉਸ ਵਿੱਚ ਇਵੈਂਚੁਅਲੀ ਸੈਂਟਰਲ ਬੈਂਕ ਤੋਂ ਆਮ ਬੈਂਕਾਂ ਨੂੰ ਦੇਣ ਵਾਲਾ ਜਿਹੜਾ ਕਰਜ਼ਾ ਆ, ਉਹਦਾ ਦਰ ਵੀ ਇਹਨਾਂ ਨੇ ਘਟਾ ਦੇਣਾ ਆ। 25 ਜਾਂ 50 BPS ਜਿਹੜੇ ਆ ਉਹ ਇਵੈਂਚੁਅਲੀ ਥੱਲੇ ਜਿਹੜੇ ਉਹ ਜਾ ਸਕਦੇ ਹੈਗੇ ਆ। ਸੋ ਹਰਜੋਤ ਸਿੰਘ ਜੀ, ਇਹਦੇ ਨਾਲ ਅਸਰ ਕੀ ਪਊਗਾ ਜਾਂ ਇਦਾਂ ਦਾ ਕੋਈ ਚੀਜ਼ ਆਪਾਂ ਨੂੰ ਰੀਅਲ ਏਸਟੇਟ ਮਾਰਕੀਟ ਜਾਂ Mortgage ਇੰਡਸਟਰੀ 'ਚ ਕੁਝ ਚੇਂਜਸ ਨਜ਼ਰ ਆ ਸਕਦੇ ਆ?
ਆ ਸਕਦੇ ਆ, ਪਰ ਇੰਨਾ ਜ਼ਿਆਦਾ ਨਹੀਂ। ਪਰ ਜਿਨ੍ਹਾਂ ਨੇ ਰੀਫਾਈਨਾਂਸ ਕਰਾਉਣਾ ਹੈਗਾ, ਜਿਨ੍ਹਾਂ ਨੇ ਹਾਈ ਇੰਟਰਸਟ ਰੇਟ ਦੇ ਉੱਤੇ ਘਰ ਲਏ ਆ ਪਿਛਲੇ ਲਗਭਗ ਸਾਲ ਡੇਢ ਸਾਲ ਚ, ਜਿਨ੍ਹਾਂ ਦਾ ਕੋਈ 7.5%, 7 ਆ, ਜੇ ਉਹਨਾਂ ਨੂੰ 5.5 ਜਾਂ 6 ਤੇ ਮਿਲ ਜਾਂਦਾ ਤੇ ਉਹਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਊਗਾ। ਜ਼ੀਲੋ ਨੇ ਅੱਜ ਇਹ ਦੱਸਿਆ ਵੀ 30 ਇਅਰ ਫਿਕਸ ਰੇਟ ਹੁਣ 5.91% ਤੇ ਆ, 20 ਇਅਰ 5.62 ਤੇ ਆ, 15 ਸਾਲਾਂ ਦੇ ਜਿਹੜੇ 5.31% ਦੇ ਉੱਤੇ ਹੈਗੇ ਆ। ਸੋ ਜੇ ਅੱਧਾ ਜਾਂ ਪੌਣਾ ਪਰਸੈਂਟ ਹੋਰ ਘਟਾਉਂਦਾ Federal Reserve Board, hopefully year end ਤੱਕ ਇਹ ਜਿਹੜੇ ਇੰਟਰਸਟ ਰੇਟ ਆ ਉਹ ਹੋਰ ਕਾਫੀ ਜਿਹੜੇ ਆ ਘਟ ਸਕਦੇ ਹੈਗੇ ਆ, ਜਿਹਦੇ ਨਾਲ ਜਿਹੜਾ ਪੇਮੈਂਟਸ ਦਾ ਜਿਹੜਾ ਲੋਕਾਂ ਨੂੰ ਉਹ ਫਾਇਦਾ ਹੋਊਗਾ, ਜਿਹੜੇ ਘਰ ਖਰੀਦਣਾ ਚਾਹੁੰਦੇ ਆ ਉਹਨਾਂ ਲਈ ਥੋੜਾ ਜਿਹਾ ਆਸਾਨ ਹੋ ਜਾਊਗਾ।